ਦੋਸਤੋ, ਅੱਜ ਦਾ ਜੇਕਰ ਤੁਸੀਂ ਅਖਬਾਰ ਪੜ੍ਹਿਆ ਹੋਵੇਗਾ ਤਾਂ ਯੂਨੀਅਨ ਬਜਟ ਦੇ ਵਿੱਚ ਜਿਹੜੀਆਂ ਇਨਕਮ ਟੈਕਸ ਦੀਆਂ ਪ੍ਰਪੋਜ਼ਲ ਨੇ, ਉਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਹੋਵੇਗਾ ਤੇ ਤੁਹਾਡੇ ਮਨ ਦੇ ਵਿੱਚ, ਲਗਭਗ ਹਰੇਕ ਕਰਦਾਤਾ ਦੇ ਮਨ ਦੇ ਵਿੱਚ, ਟੈਕਸ ਪੇਅਰ ਦੇ ਮਨ ਦੇ ਵਿੱਚ, EMPLOYEE ਦੇ ਮਨ ਦੇ ਵਿੱਚ ਇੱਕ ਸਵਾਲ ਗੂੰਜ ਰਿਹਾ ਏ ਕਿ ਜੇਕਰ 4 ਤੋਂ 8 ਲੱਖ ਰੁਪਏ ਤੱਕ 5% ਹੈ, 8 ਤੋਂ 12 ਲੱਖ ਰੁਪਏ ਤੱਕ 10% ਹੈ, ਤਾਂ ਹੈਡਲਾਈਨਾਂ ਇਹ ਕਿਉਂ ਕਹਿ ਰਹੀਆਂ ਏ ਕਿ 12 ਲੱਖ ਰੁਪਏ ਤੱਕ ਕੋਈ ਟੈਕਸ ਨਹੀਂ ਹੈ ਆਮ ਵਿਅਕਤੀ ਨੂੰ ਤੇ ਜਿਹੜੇ ਨੌਕਰੀ ਪੇਸ਼ਾ ਏ ਉਹਨਾਂ ਲਈ 12 ਲੱਖ ਤੇ 75,000 ਰੁਪਏ ਤੱਕ ਕੋਈ ਟੈਕਸ ਨਹੀਂ ਹੈ? ਅਜਿਹਾ ਕਿਉਂ ਹੈ? ਅੱਜ ਦੀ ਵੀਡੀਓ ਵਿੱਚ ਆਪਾਂ ਇਸ ਮਸਲੇ ਦਾ ਹੱਲ ਕਰਦੇ ਹਾਂ। ਅਸਲ ਦੇ ਵਿੱਚ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ ਹੈ, ਜਿਹੜੀਆਂ ਪ੍ਰਸਤਾਵਨਾ ਨੇ, ਜਿਹੜੀਆਂ ਪ੍ਰਪੋਜ਼ਲਜ਼ ਪੇਸ਼ ਕੀਤੀਆਂ ਨੇ, ਜਦੋਂ ਇਹ ਲੋਕ ਸਭਾ ਤੇ ਰਾਜ ਸਭਾ ਦੇ ਵਿੱਚੋਂ ਟੋਟਲੀ ਪਾਸ ਹੋ ਜਾਵੇਗਾ ਤਾਂ ਉਸ ਤੋਂ ਬਾਅਦ ਇਹ ਲਾਗੂ ਹੋ ਜਾਣਗੀਆਂ। ਹੁਣ ਮਸਲਾ ਸਮਝੀਏ ਕੀ ਹੈ। ਜੇ ਕੋਈ ਇੰਡੀਪੈਂਡੈਂਟ ਪ੍ਰੋਫੈਸ਼ਨਲ ਹੈ ਜਾਂ ਕੋਈ ਸੈਲਫ ਬਿਜ਼ਨਸ ਕਰਦਾ ਆਪਦਾ, ਤਾਂ ਉਹਦੇ ਲਈ 12 ਲੱਖ ਰੁਪਏ ਤੱਕ ਕਰ ਦੀ ਛੋਟ ਹੈ, ਕੋਈ ਟੈਕਸ ਨਹੀਂ ਲੱਗੇਗਾ। ਤੇ ਜੇਕਰ ਸੈਲਰੀਡ ਪਰਸਨ ਹੈ ਤਾਂ 12 ਲੱਖ ਤੇ 75,000 ਰੁਪਏ, 75,000 ਰੁਪਏ ਜਿਹੜੇ ਉਸ ਦੇ ਵਿੱਚ ਸਟੈਂਡਰਡ ਡਿਡਕਸ਼ਨ ਹੈ। ਤਾਂ ਹੁਣ ਇਹ 12 ਲੱਖ 75,000 ਤੇ 12 ਲੱਖ ਦਾ ਜਿਹੜਾ ਮਸਲਾ ਹੈ, ਉਹ ਕਿਉਂ ਉਲਝਦਾ ਦਿਖਾਈ ਦਿੰਦਾ ਹੈ ਕਿ 4 ਤੋਂ 8 ਲੱਖ? ਜੇ ਅਸਲ ਦੇ ਵਿੱਚ ਕੀ ਹੈ ਕਿ ਜੇਕਰ 4 ਤੋਂ 8 ਲੱਖ ਰੁਪਏ ਤੱਕ ਦੀ ਆਮਦਨ ਹੈ ਤਾਂ 5% ਹੈ, 8 ਤੋਂ 12 ਦੀ 10% ਹੈ। ਪਰ ਟੈਕਸ ਜਿਹੜਾ ਅਲਟੀਮੇਟਲੀ ਜਦੋਂ ਇਸ ਦੇ ਵਿੱਚੋਂ ਅਸੀਂ 80,000 ਰੁਪਏ ਤੱਕ ਦੇ ਬੈਨੀਫਿਟ ਦਿੰਨੇ ਆ, ਜਿਨ੍ਹਾਂ ਦੇ ਵਿੱਚ ਮੇਜਰ ਰਿਬੇਟ ਹੈ, ਤਾਂ ਰਿਬੇਟ ਨੂੰ ਇਨਕਲੂਡ ਕਰਨ ਦੇ ਨਾਲ ਜਦੋਂ 80,000 ਰੁਪਏ ਤੱਕ ਦੀ ਜਿਹੜੀ ਬੈਨੀਫਿਟ ਹੈ, ਜਿਹਦੀ ਰਿਬੇਟ ਨਿਕਲ ਜਾਂਦੀ ਹੈ ਉਸ ਦੇ ਵਿੱਚੋਂ, ਤਾਂ ਤੁਹਾਡੀ ਟੋਟਲ ਟੈਕਸ ਦੀ ਜਿਹੜੀ ਦੇਣਦਾਰੀ ਹੈ, ਟੋਟਲ ਟੈਕਸ ਲਾਇਬਿਲਟੀ ਹੈ, ਉਹ ਜ਼ੀਰੋ ਹੋ ਜਾਂਦੀ ਹੈ। Effective tax to pay equal to nil ਹੋ ਜਾਂਦਾ ਹੈ। ਇਹ ਹੈ ਇਸ ਦਾ ਮਸਲਾ। ਤਾਂ ਰਿਬੇਟ ਜਿਹੜੀ ਹੈ ਉਹ 12 ਲੱਖ ਰੁਪਏ ਤੋਂ ਉੱਤੇ ਕਿਸੇ ਨੂੰ ਕੋਈ ਰਿਬੇਟ ਅਵੇਲੇਬਲ ਨਹੀਂ ਹੈ। ਇਸ ਕਰਕੇ ਜੇਕਰ ਕਿਸੇ ਦੀ ਜਿਹੜੀ ਆਮ ਵਿਅਕਤੀ ਹੈ, ਜੇ ਕੋਈ ਇੰਡੀਪੈਂਡੈਂਟ ਪ੍ਰੋਫੈਸ਼ਨਲ ਹੈ ਜਾਂ ਕੋਈ ਸੈਲਫ ਬਿਜ਼ਨਸ ਕਰਦਾ ਹੈ, ਉਹ ਜੇਕਰ 12 ਲੱਖ ਰੁਪਏ ਤੋਂ 1 ਰੁਪਈਆ ਵੀ ਟੈਕਸ ਵੱਧ ਜਾਂਦਾ ਏ ਤਾਂ ਉੱਥੇ ਉਸ ਨੂੰ ਕੀ ਕਰਨਾ ਪਵੇਗਾ? ਉੱਥੇ ਉਸ ਦਾ ਟੈਕਸ ਜਿਹੜਾ ਹੈ ਉਹ ਪੂਰੇ ਦਾ ਪੂਰਾ ਲੱਗੇਗਾ। 4 ਤੋਂ 8 ਤੱਕ 5%, 8 ਤੋਂ 12 ਤੱਕ ਜਿਵੇਂ 10% ਹੈ ਤਾਂ 12 ਤੋਂ ਉੱਤੇ ਜਿਹੜਾ ਉਹ 15% ਲੱਗੇਗਾ, ਤਾਂ ਇਹ ਲੱਗਣਾ ਹੈ। ਪਰ ਇਹਦਾ ਵੀ ਸੋਲੂਸ਼ਨ ਹੈ। ਕੀ ਸੋਲੂਸ਼ਨ ਹੈ?
ਇਹਨੂੰ ਕਹਿੰਦੇ ਨੇ ਮਾਰਜੀਨਲ ਟੈਕਸ ਰਿਲੀਫ। ਮਤਲਬ ਜਿੰਨਾ ਉਸਦਾ ਟੈਕਸ ਵੱਧ ਜਾਂਦਾ ਹੈ, ਮੰਨ ਲਓ ਕਿ 12 ਲੱਖ ਤੇ 10,000 ਰੁਪਏ ਹੋ ਜਾਂਦਾ ਹੈ, ਤਾਂ ਉਹ 10,000 ਰੁਪਏ ਹੋਰ ਵਧਣ ਦੇ ਨਾਲ ਹੁਣ ਉਹ ਕਿਹੜੀ ਸਲੈਬ ਵਿੱਚ ਆ ਗਿਆ? 15% ਦੀ ਸਲੈਬ ਦੇ ਵਿੱਚ ਆ ਗਿਆ। ਪਰ ਇਸ ਦੇ ਨਾਲ ਜੇਕਰ ਇਸ ਤੋਂ ਬਚਣਾ ਹੈ ਤਾਂ ਉਹਦੇ ਲਈ ਕੀ ਆ, ਇੰਨੇ ਰੁਪਏ ਵਧਣ ਦੇ ਨਾਲ ਉਹ ਟੈਕਸ ਉਸਦਾ ਵੱਧ ਰਿਹਾ ਹੈ, ਤਾਂ ਉਹ ਪੈਨਲਟੀ ਲਗਾ ਕੇ ਵਾਪਸ ਸਰਕਾਰ ਨੂੰ ਜੇਕਰ ਉਹ ਵਾਪਸ ਕਰ ਦੇਵੇ ਤਾਂ ਉਸ ਦੇ ਉੱਤੇ ਟੈਕਸ ਨਹੀਂ ਲੱਗੇਗਾ। ਮਤਲਬ ਜਿੰਨਾ ਟੈਕਸ ਉਸਦਾ ਵਧਿਆ ਏ, ਜਿੰਨੀ ਸੈਲਰੀ ਉਸਦੀ ਵਧੀ ਹੈ ਜਾਂ ਜਿੰਨੀ ਉਸਦੀ ਜਿਹੜੀ ਆ ਆਮਦਨ ਵੱਧਦੀ ਹੈ, ਉਸ ਆਮਦਨ ਦੇ ਵਿੱਚੋਂ 12 ਲੱਖ ਦੀ ਸਲੈਬ ਤੋਂ ਉੱਤੇ, 12 ਲੱਖ ਤੋਂ ਉੱਤੇ ਜਿਹੜੇ ਪੈਸੇ ਨੇ ਉਹਨਾਂ ਦੇ ਉੱਤੇ 100% ਤੁਸੀਂ ਪੈਨਲਟੀ ਲਗਾ ਕੇ ਵਾਪਸ ਕਰ ਦੇਣੇ ਆ, ਉਨੇ ਹੀ ਪੈਸੇ ਵਾਪਸ ਕਰ ਦੇਣੇ ਆ। ਇਸ ਦਾ ਲੌਜੀਕ ਇਹ ਆ ਕਿ ਕਿਤੇ ਇਹ ਨਾ ਹੋਵੇ ਕਿ ਜਿਹਦੀ ਸੈਲਰੀ 12 ਲੱਖ ਰੁਪਏ ਹੈ ਉਸ ਨੂੰ ਤਾਂ 12 ਲੱਖ ਰੁਪਏ ਦੇ 12 ਲੱਖ ਹੀ ਪੂਰੇ ਮਿਲ ਰਹੇ ਨੇ, ਕੋਈ ਟੈਕਸ ਨਹੀਂ, ਪਰ ਜਿਸ ਨੂੰ 1000 ਰੁਪਈਆ ਜਾਂ 1 ਰੁਪਈਆ ਵੀ ਉੱਤੇ ਲੱਗ ਗਿਆ ਤਾਂ ਉਸ ਦੀ ਕੁੱਲ ਜਿਹੜੀ ਆਮਦਨ ਹੈ, ਜੇਬ ਦੇ ਵਿੱਚ ਜਿਹੜੇ ਪੈਸੇ ਪੈਣੇ ਆ, ਉਹ 12 ਲੱਖ ਤੋਂ ਵੀ ਘੱਟ ਜਾਣੇ ਆ। ਤਾਂ ਇਸ ਕਰਕੇ ਜੇਕਰ ਅਸੀਂ ਦੋਵੇਂ ਪਾਸੇ ਵੇਖ ਕੇ ਕਿ ਜੇਕਰ ਸਾਨੂੰ ਜਿਹੜੇ ਪਾਸੇ ਫਾਇਦਾ ਹੁੰਦਾ ਹੈ ਤਾਂ ਅਸੀਂ ਉਹ ਪੈਨਲਟੀ ਲਾ ਕੇ ਵਾਪਸ ਕਰ ਦਈਏ, ਤੇ ਇਹ ਇੱਕ ਫੇਅਰਨੈਸ ਦੇ ਲਈ ਇੱਕ ਥੋੜਾ ਜਿਹਾ ਡੀਸੈਂਟ ਜਿਹਾ ਰਸਤਾ ਜਿਹੜਾ ਇਹ ਸਰਕਾਰ ਨੇ ਕੱਢਿਆ ਹੈ। ਹੁਣ ਆਪਾਂ ਟੈਕਸ ਸਲੈਬ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ 0 ਤੋਂ 4% ਤੱਕ ਜਿਹੜਾ ਹੈ ਉਹ 0% ਟੈਕਸ ਹੈ, 4 ਤੋਂ 8 ਤੱਕ 5% ਟੈਕਸ ਹੈ, 8 ਤੋਂ 12 10% ਟੈਕਸ। ਪਹਿਲਾਂ ਕੀ ਸੀ ਤੇ ਹੁਣ ਕੀ ਸੀ, ਇਹਨਾਂ ਦਾ ਜਦੋਂ ਆਪਾਂ ਕੰਪੈਰੀਜ਼ਨ ਕਰਦੇ ਹਾਂ ਤਾਂ ਉਹ ਦੇਖੋ ਤੁਹਾਡੇ ਸਾਹਮਣੇ ਇਹ ਦਿਖਾਈ ਦੇ ਰਿਹਾ, ਇਸ ਨੂੰ ਤੁਸੀਂ ਨੋਟ ਕਰ ਲਵੋ। ਪਰ ਮੋਟਾ ਜਿਹਾ ਆਪਾਂ ਇੱਕ ਹੋਰ ਚੀਜ਼ ਜਿਹੜੀ ਇੰਪੋਰਟੈਂਟ ਹੈ ਕਿ ਸਾਡਾ ਫਾਇਦਾ ਨੁਕਸਾਨ ਕਿੱਥੇ ਹੁੰਦਾ ਹੈ, ਉਹ ਇਹ ਹੈ ਵੀ ਜੇ ਕਿ 2024-25 ਦੇ ਵਿੱਚ ਕੀ ਸੀ ਤੇ 25-26 ਦੇ ਵਿੱਚ ਕੀ ਸਿਨਾਰੀਓ ਹੈ। ਜੇਕਰ ਤੁਹਾਡੀ ਸੈਲਰੀ 4 ਲੱਖ ਰੁਪਏ ਆ, ਪਹਿਲਾਂ ਵੀ ਕੋਈ ਟੈਕਸ ਨਹੀਂ ਸੀ, ਹੁਣ ਵੀ ਕੋਈ ਟੈਕਸ ਨਹੀਂ। ਜੇਕਰ 8 ਲੱਖ ਰੁਪਏ ਆ ਤਾਂ ਪਹਿਲਾਂ ਤੁਹਾਨੂੰ 23,400 ਰੁਪਏ ਦੇਣੇ ਪੈਂਦੇ ਸੀ, ਹੁਣ ਕੁਛ ਨਹੀਂ ਦੇਣਾ, ਤੁਹਾਨੂੰ 23,400 ਬਚ ਗਏ। 12 ਲੱਖ ਤਨਖਾਹ ਹੈ ਤਾਂ ਅੱਗੇ 71,500, 71,500 ਦੇਣੇ ਪੈਂਦੇ ਸੀ, ਹੁਣ ਕੋਈ ਟੈਕਸ ਨਹੀਂ ਹੈ, 71,500 ਦੀ ਬਚਤ ਹੋ ਗਈ। 16 ਲੱਖ ਤੁਹਾਡੀ ਤਨਖਾਹ ਹੈ, ਆਮਦਨ ਹੈ, ਤੇ ਤੁਹਾਨੂੰ ਪਹਿਲਾਂ 1 ਲੱਖ ਤੇ 53,000 ਦੇਣੇ ਪੈਂਦੇ ਸੀ, ਹੁਣ 1 ਲੱਖ ਤੇ 13,000 ਦੇਣੇ ਆ, 40,000 ਦੀ ਸਿੱਧੀ ਸਿੱਧੀ ਬਚਤ ਹੈ।
20 ਲੱਖ ਆਮਦਨ ਹੈ ਤਾਂ 2,78,000 ਦੇਣੇ ਸੀ, ਹੁਣ 1,92,000 ਦੇਣੇ ਆ, 86,000 ਦੀ ਸਿੱਧੀ ਸਿੱਧੀ ਬਚਤ ਹੈ। ਜੇਕਰ 24 ਲੱਖ ਰੁਪਏ ਤੁਹਾਡੀ ਆਮਦਨ ਹੈ ਤਾਂ 4,03,000 ਦੇਣੇ ਪੈਂਦੇ ਸੀ, ਹੁਣ 1,11,000 ਦੀ ਸਿੱਧੀ ਬਚਤ ਹੈ। ਜੇਕਰ 30 ਲੱਖ ਰੁਪਏ ਹੈ ਤਾਂ ਉਹਦੇ ਉੱਤੇ 5 ਲੱਖ ਲਗਭਗ, 5,90,000 ਜਾਂ 6 ਲੱਖ ਲਗਭਗ ਦੇਣੇ ਪੈਂਦੇ ਸੀ, ਹੁਣ 4.75 ਲੱਖ ਦੇਣੇ ਆ, 1,15,000 ਦੀ ਸਿੱਧੀ ਸਿੱਧੀ ਬਚਤ ਹੈ। ਤੁਹਾਡੇ ਸਾਹਮਣੇ ਜਿਹੜਾ ਟੇਬਲ ਅਸੀਂ ਦਿਖਾਇਆ ਹੈ, ਤੁਸੀਂ ਨੋਟ ਕਰ ਸਕਦੇ ਹੋ, ਇਸ ਦੇ ਉੱਤੇ ਕੋਈ ਕਾਪੀਰਾਈਟ ਨਹੀਂ ਹੈ। ਤਾਂ ਦੋਸਤੋ, ਅੱਜ ਆਪਾਂ ਇਹ ਸਮਝਿਆ ਕਿ ਜਿਹੜਾ ਬਜਟ ਦੀ ਪ੍ਰਪੋਜ਼ਲ ਹੈ ਸਰਕਾਰ ਨੇ ਦਿੱਤੀ ਹੈ, ਉਹਦੇ ਵਿੱਚ ਕਿਉਂ 12 ਲੱਖ ਤੱਕ ਖਬਰਾਂ ਦੇ ਵਿੱਚ ਜਿਹੜੇ ਸਿਰਲੇਖ ਨੇ, ਅਖਬਾਰਾਂ ਦੀਆਂ ਹੈਡਲਾਈਨਸ ਨੇ, ਉਹਨਾਂ ਦੇ ਵਿੱਚ 12 ਲੱਖ ਲਿਖਿਆ ਹੈ ਤੇ ਜਦੋਂ ਕਿ ਵਿੱਚ ਜਦੋਂ ਪੜ੍ਹਦੇ ਆ ਤਾਂ ਉਹ ਅਸੀਂ ਚੰਗੀ ਤਰ੍ਹਾਂ ਸਮਝਾ ਦਿੱਤਾ ਹੈ। ਇਸ ਨੂੰ ਤੁਸੀਂ ਦੁਬਾਰਾ ਦੇਖ ਕੇ ਦੁਬਾਰਾ ਸਮਝ ਸਕਦੇ ਹੋ। ਜੇ ਹੋਰ ਬਜਟ ਤੇ ਕਿਸੇ ਵੀ ਪ੍ਰਸਤਾਵ ਦੇ ਬਾਰੇ ਕੋਈ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਹੈ, ਬੇਝਿਜਕ ਹੋ ਕੇ ਪੁੱਛੋ, ਅਸੀਂ ਜਵਾਬ ਦੇਵਾਂਗੇ। ਤਾਂ ਵੀਡੀਓ ਤੁਸੀਂ ਅੰਤ ਤੱਕ ਦੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ ਦੋਸਤੋ।